ਜੈਕਾਰਾ ਪਾਉਣਾ ਹਰਿ ਜੀ ਦਾ, ਬੋਲ ਸੱਚੇ ਦਰਬਾਰ ਕੀ ਜੈ। ਮੈਨੂੰ ਬੜੇ ਹੀ ਦੁਖੀ ਹਿਰਦੇ ਨਾਲ ਇਹ ਸੂਚਿਤ ਕਰਨਾ ਪੈ ਰਿਹਾ ਹੈ ਕਿ ਸਾਡੇ ਵਰਲਡ ਫੇਮਸ ਕਲਾਕਾਰ ਜਨਾਬ ਸੋਹਣ ਲਾਲ ਸੈਣੀ ਸਾਹਿਬ, ਜਿਨ੍ਹਾਂ ਨੇ ਕਿ ਲੱਖਾਂ ਹੀ ਭਗਤਾਂ ਦੇ ਦਿਲਾਂ ਤੇ ਰਾਜ ਕੀਤਾ ਹੈ, ਦਿਨ ਸ਼ਨੀਵਾਰ 4 ਅਕਤੂਬਰ ਨੂੰ ਫਿਰੋਜ਼ਪੁਰ ਵਿਖੇ ਇੱਕ ਜਾਗਰਣ ਦੌਰਾਨ ਬਾਬਾ ਜੀ ਦਾ ਗੁਣਗਾਨ ਕਰਦੇ ਹੋਏ ਉਹਨਾਂ ਨੇ ਆਪਣੇ ਪ੍ਰਾਣ ਤਿਆਗ ਦਿੱਤੇ। ਸੋ ਇਸ ਦਰਮਿਆਨ ਉਹਨਾਂ ਦਾ ਦੂਸਰੇ ਦਿਨ ਹੀ ਸੰਸਕਾਰ ਕੀਤਾ ਗਿਆ ਔਰ ਬਹੁਤ ਸਾਰੇ ਭਗਤਾਂ ਨੇ ਇਸ ਗੱਲ ਦਾ ਇਤਰਾਜ਼ ਵੀ ਕੀਤਾ ਕਿ ਸਾਨੂੰ ਟਾਈਮ ਨਹੀਂ ਦਿੱਤਾ ਜਾਂ ਇੱਕ ਦਿਨ ਉਹਨਾਂ ਨੂੰ ਹੋਰ ਡਿਲੇ ਕਰਨਾ ਚਾਹੀਦਾ ਉਹਨਾਂ ਦਾ ਸੰਸਕਾਰ, ਲੇਕਿਨ ਘਰ ਵਾਲਿਆਂ ਦੇ ਦਿਮਾਗ 'ਚ ਵੀ ਨਹੀਂ ਆਇਆ। ਇਸ ਲਈ ਖਿਮਾ ਦੇ ਜਾਚਕ ਆਂ ਜੀ। ਉਹ ਹਾਲਾਤ ਇਦਾਂ ਦੇ ਸੀਗੇ, ਇਸ ਕਰਕੇ ਉਹਨਾਂ ਦਾ ਸੰਸਕਾਰ ਕਰਨਾ ਪਿਆ। ਸੋ ਗਿਲੇ ਸ਼ਿਕਵੇ ਭੁਲਾਉਂਦੇ ਹੋਏ ਸਾਰਿਆਂ ਨੂੰ ਹੀ ਬਾਬਾ ਜੀ ਦੇ ਚਰਨਾਂ ਵਿੱਚ ਬੇਨਤੀ ਆ ਕਿ 13 ਤਰੀਕ ਦਿਨ ਸੋਮਵਾਰ ਨੂੰ ਉਹਨਾਂ ਦੀ ਅੰਤਮ ਅਰਦਾਸ ਲਈ ਘਰ ਦੇ ਵਿੱਚ ਰੱਖੇ ਗਏ ਸਹਿਜ ਪਾਠ ਦਾ ਭੋਗ ਤਕਰੀਬਨ 12 ਵਜੇ ਪਾਇਆ ਜਾਵੇਗਾ। ਇਸ ਲਈ ਜੋ ਪਗੜੀ ਦੀ ਰਸਮ ਹੈ, 12 ਤੋਂ 1 ਵਿਚਕਾਰ ਹੋਵੇਗੀ। ਸਾਰੇ ਹੀ ਬਾਬਾ ਜੀ ਦੇ ਭਗਤਾਂ ਨੇ ਇਸ ਅੰਤਮ ਅਰਦਾਸ ਵਿੱਚ ਜਨਾਬ ਸੋਹਣ ਲਾਲ ਸੈਣੀ ਸਾਹਿਬ, ਜਿਹੜੇ ਸਾਡੇ ਵਰਲਡ ਫੇਮਸ ਕਲਾਕਾਰ ਸੀ, ਉਹਨਾਂ ਦੀ ਅੰਤਮ ਅਰਦਾਸ ਵਿੱਚ ਸ਼ਾਮਲ ਹੋ ਕੇ ਆਪਣੇ ਉਹਨਾਂ ਦੀ ਸ਼ਾਂਤੀ ਵਾਸਤੇ ਅਰਦਾਸ ਕਰਨੀ ਹੈ ਜੀ। ਜੈਕਾਰਾ ਪਾਉਣਾ ਹਰਿ ਜੀ ਦਾ,
ਬੋਲ ਸੱਚੇ ਦਰਬਾਰ ਕੀ ਜੈ।
ਸੋ ਇੱਕ ਹੋਰ ਤੁਹਾਡੇ ਨਾਲ ਗੱਲ ਸਾਂਝੀ ਕਰਨੀ ਸੀ। ਮੈਂ ਪਹਿਲਾਂ ਵੀ ਤੁਹਾਨੂੰ ਦੱਸ ਹੀ ਦਿੱਤਾ ਕਿ ਸੈਣੀ ਸਾਹਿਬ ਸਾਡੇ ਦਰਮਿਆਨ ਨਹੀਂ ਰਹੇ, ਲੇਕਿਨ ਉਹਨਾਂ ਦੀ ਅੰਤਮ ਅਰਦਾਸ ਲਈ ਰੱਖੇ ਗਏ ਜੋ ਕਿ ਦਿਨ ਸੋਮਵਾਰ ਨੂੰ 13 ਤਰੀਕ ਨੂੰ ਭੋਗ, ਉਸ ਦੇ ਵਿੱਚ ਸਾਰੇ ਹੀ ਰਿਸ਼ਤੇਦਾਰਾਂ ਨੇ, ਉਹਨਾਂ ਦੇ ਪ੍ਰਿਯ ਸੱਜਣ ਮਿੱਤਰ ਔਰ ਜਿੰਨੇ ਵੀ ਉਹਨਾਂ ਦੇ ਸੀਨੀਅਰ ਕਲਾਕਾਰ ਸਾਹਿਬਾਨ, ਜੂਨੀਅਰ ਕਲਾਕਾਰ ਸਾਹਿਬਾਨ, ਉਹਨਾਂ ਦੇ ਚਰਨਾਂ 'ਚ ਵੀ ਬੇਨਤੀ ਆ ਕਿ ਸਾਰਿਆਂ ਨੇ ਉਹਨਾਂ ਦੀ ਅੰਤਮ ਅਰਦਾਸ ਵਿੱਚ ਪਹੁੰਚਣ ਦੀ ਕਿਰਪਾਲਤਾ ਕਰਨੀ ਹੈ। ਔਰ ਮੈਂ ਤੁਹਾਡੇ ਨਾਲ ਇੱਕ ਗੱਲ ਹੋਰ ਸਾਂਝੀ ਕਰਨੀ ਚਾਹੁੰਦਾ ਹਾਂ ਕਿ ਸਾਡੇ ਸੈਣੀ ਸਾਹਿਬ ਜਿਹੜੇ ਕਿ ਅਕਸਰ YouTube ਤੇ ਹਫ਼ਤੇ ਦੇ ਵਿੱਚ ਇੱਕ ਦੋ ਭੇਟਾਂ ਬਾਬਾ ਜੀ ਦੀਆਂ, ਮਹਾਮਾਈ ਦੀਆਂ, ਪੀਰਾਂ ਦੀਆਂ ਪਾ ਦਿੰਦੇ ਸੀ, ਹੁਣ ਵੀ ਉਹਨਾਂ ਦੀ ਸੁਨਹਿਰੀ ਕਲਮ ਦੇ ਨਾਲ ਲਿਖੀਆਂ ਹੋਈਆਂ ਤਿੰਨ ਚਾਰ ਭੇਟਾਂ ਸਾਡੇ ਕੋਲ ਮੌਜੂਦ ਨੇ। ਉਹਨਾਂ ਦੇ ਬੇਟੇ ਸੌਰਵ ਸੈਣੀ ਸਾਹਿਬ ਮੇਰੇ ਨਾਲ ਬੈਠੇ ਆ ਕਿ ਵੀਡੀਓ ਤਾਂ ਨਹੀਂ ਬਣ ਸਕੀ, ਲੇਕਿਨ ਉਹਨਾਂ ਦੀ ਆਡੀਓ ਜੋ ਕਿ ਭੇਟਾਂ ਬਾਬਾ ਜੀ ਦੇ, ਬਾਬਾ ਬਾਲਕ ਨਾਥ ਜੀ ਦੀਆਂ, ਛੇਤੀ ਹੀ ਤੁਹਾਡੇ ਤੱਕ ਉਹ ਵੀ YouTube ਤੇ ਰਿਲੀਜ਼ ਕੀਤੀਆਂ ਜਾਣਗੀਆਂ। ਤੋ ਤੁਸੀਂ ਸਾਰੇ ਜਿੱਦਾਂ ਪਹਿਲਾਂ ਉਹਨਾਂ ਨੂੰ ਪਿਆਰ ਕਰਦੇ ਸੀ, ਇਸੇ ਤਰ੍ਹਾਂ ਸਾਰਿਆਂ ਨੇ ਪਿਆਰ ਕਰਨਾ ਹੈ। ਔਰ 13 ਤਰੀਕ ਦਿਨ ਸੋਮਵਾਰ ਨੂੰ ਸਾਰਿਆਂ ਨੇ ਸੱਜਣ, ਆਪਣੇ ਜਿੰਨੇ ਵੀ ਸੱਜਣ ਮਿੱਤਰ, ਰਿਸ਼ਤੇਦਾਰ ਸਾਹਿਬਾਨ, ਪਿੰਡ ਵਾਲੇ, ਨਗਰ ਨਿਵਾਸੀ ਔਰ ਜਿੰਨੇ ਵੀ ਆਪਣੇ ਪੁਰਾਣੇ ਕਲਾਕਾਰ, ਨਵੇਂ ਕਲਾਕਾਰ ਉਹਨਾਂ ਦੇ ਨਾਲ ਜੁੜੇ ਹੋਏ ਨੇ, ਉਹਨਾਂ ਦੇ ਟੱਚ ਵਿੱਚ ਸੀ, ਸਾਰਿਆਂ ਨੇ ਪਹੁੰਚਣ ਦੀ ਕਿਰਪਾਲਤਾ ਕਰਨੀ ਹੈ ਜੀ। ਜੈਕਾਰਾ ਪਾਉਣਾ ਹਰਿ ਜੀ ਦਾ,
ਬੋਲ ਸੱਚੇ ਦਰਬਾਰ ਕੀ ਜੈ।